ਲੁਧਿਆਣਾ ਵਾਸੀਆਂ ਵਾਸਤੇ ਇੱਕ ਵੱਡੀ ਖੁਸ਼ਖਬਰੀ ਨਿਕਲ ਕੇ ਸਾਹਮਣੇ ਆ ਰਹੀ। ਤੁਹਾਨੂੰ ਦੱਸ ਦਈਏ ਕਿ ਲੁਧਿਆਣੇ ਦਾ passport office, ਉਸ ਦੀ ਜਿਹੜੀ ਲੋਕੇਸ਼ਨ ਹੈ ਉਹ ਚੇਂਜ ਹੋ ਕੇ ਅ, ਜਲੰਧਰ ਬਾਈਪਾਸ ਦੇ ਨੇੜੇ ਗਲੋਬਲ ਬਿਜ਼ਨਸ ਪਾਰਕ ਦੇ ਵਿੱਚ ਜਿਹੜੀ ਕੀ ਹੈ ਸ਼ਿਫਟ ਹੋ ਚੁੱਕੀ ਹੋਈ ਹੈ। ਤਸਵੀਰਾਂ ਤੁਹਾਨੂੰ ਗਲੋਬਲ ਬਿਜ਼ਨਸ ਪਾਰਕ ਦੀਆਂ ਦਿਖਾ ਰਹੇ ਹਾਂ। ਤਾਂ ਅ, ਜੇਕਰ ਗੱਲ ਕਰੀਏ ਖੁਸ਼ਖਬਰੀ ਦੀ, ਤਾਂ ਖੁਸ਼ਖਬਰੀ ਕੁਝ ਇਸ ਤਰੀਕੇ ਨਾਲ ਹੈ ਕਿ ਜਿੱਦਾਂ ਅ, ਜਿਹੜਾ ਪਹਿਲਾਂ passport office ਸੀਗਾ ਉਹ ਸ਼ਹਿਰ ਦੇ ਵਿੱਚ ਸੀਗਾ, ਬੱਸ ਸਟੈਂਡ ਦੇ ਨੇੜੇ ਪ੍ਰੀਤ ਪੈਲੇਸ ਦੇ ਨਾਲ, ਤਾਂ ਉੱਥੇ ਅ, ਕਾਫੀ ਜ਼ਿਆਦਾ ਜਿਹੜਾ ਕੀ ਹੈ ਟ੍ਰੈਫਿਕ ਦੇਖਣ ਨੂੰ ਮਿਲਦਾ ਸੀਗਾ। ਪਰ ਤੁਹਾਨੂੰ ਇਸ ਦੇ ਨਾਲ ਇੱਕ ਗੱਲ ਦੱਸ ਦਈਏ ਕਿ ਜਿੱਦਾਂ ਹੁਣ ਇੱਥੇ passport office ਜਿਹੜਾ ਕੀ ਹੈ ਸ਼ਿਫਟ ਹੋਇਆ, ਤਾਂ ਉਸ ਦੇ ਨਾਲ ਇੱਕ ਪਾਰਕਿੰਗ ਦੀ ਸਮੱਸਿਆ ਵੀ ਹੈ ਜਿਹੜੀ ਖਤਮ ਹੋਈ ਹੈ। ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰ ਅੰਦਰ ਤੋਂ ਵੀ ਦਿਖਾਉਂਦੇ ਆ, ਤਾਂ ਆਓ ਤੁਹਾਨੂੰ ਅੰਦਰ ਵੀ ਲੈ ਕੇ ਚੱਲਦੇ ਆ ਵੀ ਕਿਸ ਤਰੀਕੇ ਨਾਲ passport office ਇੱਥੇ ਅ, ਸਾਰਾ ਲੋਕੇਟ ਹੋਇਆ, ਅ, ਕਿੱਥੇ ਅ, ਤੁਸੀਂ ਆਪਣਾ ਜਿਹੜਾ ਕੀ ਹੈ ਕੰਮ ਕਰਵਾ ਸਕਦੇ ਹੋ। ਤੇ ਅ, ਜੇਕਰ ਗੱਲ ਕਰੀਏ ਲੋਕੇਸ਼ਨ ਦੀ, ਤਾਂ ਲੋਕੇਸ਼ਨ ਕਾਫੀ ਈਜ਼ੀ ਟੂ ਲੋਕੇਟ ਹੈ। ਤਾਂ ਤੁਸੀਂ ਈਜ਼ੀਲੀ ਜਲੰਧਰ ਬਾਈਪਾਸ ਦੇ ਨੇੜੇ ਆ ਕੇ ਬਿਲਕੁਲ ਗ੍ਰੀਨਲੈਂਡ ਸਕੂਲ ਦੇ ਸਾਹਮਣੇ ਗਲੋਬਲ ਬਿਜ਼ਨਸ ਪਾਰਕ ਦੇ ਵਿੱਚ ਅ, ਆ ਸਕਦੇ ਹੋ ਤੇ ਆਪਣੇ ਪਾਸਪੋਰਟ ਸੇਵਾ ਕੇਂਦਰ ਦੇ ਜਿਹੜੀਆਂ ਸੇਵਾਵਾਂ ਲੈ ਸਕਦੇ ਹੋ। ਤਾਂ ਬੋਰਡ ਵੀ ਜਿਹੜਾ ਬਾਹਰ ਪਾਸਪੋਰਟ ਸੇਵਾ ਕੇਂਦਰ ਦਾ ਲੱਗ ਚੁੱਕਿਆ ਹੋਇਆ। ਤਾਂ ਜਿਵੇਂ ਕਿ ਤੁਹਾਨੂੰ ਜਾਣਕਾਰੀ ਦੇ ਰਹੇ ਸੀਗੇ ਵੀ ਜਿਹੜਾ passport office ਲੁਧਿਆਣੇ ਦੇ ਵਿੱਚ ਜਿਹੜਾ ਸ਼ਿਫਟ ਹੋ ਚੁੱਕਿਆ ਹੋਇਆ, ਹੁਣ ਗਲੋਬਲ ਬਿਜ਼ਨਸ ਪਾਰਕ ਅ, ਜਲੰਧਰ ਬਾਈਪਾਸ ਦੇ ਨੇੜੇ ਜਿਹੜਾ ਕਿ ਸ਼ਿਫਟ ਹੋ ਚੁੱਕਿਆ ਹੋਇਆ। ਤਾਂ ਇਸ ਦੇ ਨਾਲ ਇੱਕ ਜਾਣਕਾਰੀ ਇਹ ਵੀ ਦੇਣੀ ਚਾਹਾਂਗੇ, ਤਾਂ ਹੁਣ ਅ, ਲੁਧਿਆਣਾ ਦੇ ਵਿੱਚ ਬਲਕਿ ਦੋ ਨਹੀਂ, ਸਿਰਫ ਤੇ ਸਿਰਫ ਇੱਕੋ ਹੀ ਬਿਜ਼ਨਸ ਪਾਰਕ ਦੇ ਵਿੱਚ ਜਿਹੜਾ ਕਿ passport office ਹੈਗਾ। ਤੁਸੀਂ ਅ, ਗਲਤੀ ਨਾਲ ਵੀ ਜਿਹੜਾ ਕੀ ਹੈ ਪੁਰਾਣੇ passport office ਦੇ ਵਿੱਚ ਜਾ ਕੇ ਉੱਥੇ ਨਹੀਂ ਵੇਟ ਕਰਨੀ। ਤੁਸੀਂ ਡਾਇਰੈਕਟਲੀ ਜਿਹੜਾ ਕੀ ਹੈ ਤੁਹਾਨੂੰ ਲੋਕੇਸ਼ਨ ਅਸੀਂ ਦਿਖਾਈ ਹੈ ਵੀ ਅ, ਲੁਧਿਆਣਾ ਦਾ ਗਲੋਬਲ ਬਿਜ਼ਨਸ ਪਾਰਕ ਜਿਹੜਾ ਕੀ ਹੈ ਜਲੰਧਰ ਬਾਈਪਾਸ ਦੇ ਕੋਲੇ ਹੈਗਾ। ਤਾਂ ਇਸ ਦੇ ਵਿੱਚ ਜਿਹੜਾ ਕੀ ਹੈ passport office ਸ਼ਿਫਟ ਹੋ ਚੁੱਕਿਆ ਹੈ। ਤੁਸੀਂ ਈਜ਼ੀਲੀ ਇੱਥੇ ਆ ਸਕਦੇ ਹੋ ਤੇ ਆਪਣੀ ਜਿਹੜੀ ਕੀ ਹੈ ਪਾਸਪੋਰਟ ਦੀ ਸੇਵਾ ਅ, ਕਰਵਾ ਸਕਦੇ ਹੋ। ਤਾਂ ਇੱਥੇ ਸਪੈਸ਼ਲ ਜਿਹੜੀ ਕੀ ਹੈ ਪਾਰਕਿੰਗ ਵੀ ਅਵੇਲੇਬਲ ਹੈਗੀ ਹੈ ਤੇ ਜੇਕਰ ਸਟੇਅਰਸ ਵਗੈਰਾ ਆਲ ਮਤਲਬ ਸੈੱਟ ਹੈਗਾ, ਸਾਰਾ ਕੁਝ ਵਧੀਆ ਇੱਥੇ ਸਿਸਟਮੈਟਿਕਲੀ ਸਾਰਾ ਸਿਸਟਮ ਹੈਗਾ। ਤੁਸੀਂ ਈਜ਼ੀਲੀ ਇੱਥੇ ਆ ਸਕਦੇ ਹੋ ਤੇ ਆਪਣਾ ਜਿਹੜਾ ਕੰਮ ਹੈ ਉਹ ਕਰਵਾ ਸਕਦੇ ਹੋ। ਤੇ ਜੇਕਰ ਲੋਕੇਸ਼ਨ ਦੀ ਇੱਕ ਵਾਰ ਫਿਰ ਤੋਂ ਗੱਲ ਕਰੀਏ, ਤਾਂ ਲੋਕੇਸ਼ਨ ਇਸ ਦੇ ਜਲੰਧਰ ਬਾਈਪਾਸ ਦੇ ਨੇੜੇ ਗ੍ਰੀਨਲੈਂਡ ਸਕੂਲ ਦੇ ਬਿਲਕੁਲ ਸਾਹਮਣੇ ਗਲੋਬਲ ਬਿਜ਼ਨਸ ਪਾਰਕ ਹੈ, ਜਿੱਥੇ ਫਸਟ ਫਲੋਰ ਤੇ ਪਾਸਪੋਰਟ ਸੇਵਾ ਕੇਂਦਰ ਖੁੱਲ ਚੁੱਕਿਆ ਹੋਇਆ। ਤਾਂ ਤਰੀਕ ਅੱਜ ਜਿਹੜੀ ਹੈ ਸੱਤ ਜੁਲਾਈ ਤੇ ਅ, ਜਿਹੜਾ passport office ਖੁੱਲ ਚੁੱਕਿਆ ਹੋਇਆ। ਤੁਹਾਨੂੰ ਤਸਵੀਰਾਂ ਇੱਕ ਵਾਰ ਦਿਖਾ ਰਹੇ ਹਾਂ ਵੀ ਕਿਸ ਤਰੀਕੇ ਨਾਲ ਅ, ਇਸ ਦੀ ਜਿਹੜੀ ਓਪਨਿੰਗ ਹੋਈ ਹੈ ਤੇ ਨਾਲ ਸਪੈਸ਼ਲ ਲੌਬੀ ਵੀ ਜਿਹੜੀ ਅੰਦਰ ਬੈਠਣ ਵਾਸਤੇ ਬਣਾਈ ਗਈ ਹੈ, ਤਾਂ ਕਿ ਵੇਟਿੰਗ ਏਰੀਆ ਜਿਸ ਨੂੰ ਆਪਾਂ ਕਹਿ ਸਕਦੇ ਹਾਂ। ਤਾਂ ਕੁਝ ਇਸ ਤਰੀਕੇ ਨਾਲ ਇਸ ਦੀ ਓਪਨਿੰਗ ਹੋਈ ਹੈ ਤੇ ਗਲੋਬਲ ਬਿਜ਼ਨਸ ਪਾਰਕ ਦੇ ਵਿੱਚ ਜਿਹੜੀ ਕੀ ਹੈ ਇਸ ਦੀ ਓਪਨਿੰਗ ਹੋਈ ਹੈ। ਤਸਵੀਰਾਂ ਤੁਹਾਨੂੰ ਇੱਕ ਵਾਰ ਅੰਦਰ ਜਾ ਕੇ ਵੀ ਜ਼ਰੂਰ ਦਿਖਾਵਾਂਗੇ ਵੀ ਅ, ਕਿੱਥੇ ਜਿਹੜਾ ਹੈ ਇਹ passport office ਬਣਿਆ ਤੇ ਕਿਸ ਤਰੀਕੇ ਨਾਲ ਤੁਸੀਂ ਇਸ ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਲੈ ਸਕਦੇ ਹੋ। ਤਾਂ ਜਦੋਂ ਤੁਸੀਂ ਮੇਨ ਗੇਟ ਤੋਂ ਐਂਟਰ ਹੋਵੋਗੇ, ਤਾਂ ਤੁਹਾਡੇ ਵਾਸਤੇ ਇੱਕ ਸਪੈਸ਼ਲ ਫੈਸਿਲਿਟੀ ਵੀ ਜਿਹੜੀ ਕਿ ਐਲੀਵੇਟਡ ਸਟੇਅਰਸ ਦੀ ਜਿਹੜੀ ਲੱਗੀ ਹੋਈ ਹੈ, ਤਾਂ ਤੁਸੀਂ ਇਸ ਦੀ ਯੂਜ਼ ਕਰਕੇ ਆਪਣਾ ਈਜ਼ੀਲੀ ਜਿਹੜਾ ਕੀ ਹੈ ਫਸਟ ਫਲੋਰ ਤੱਕ ਪਹੁੰਚ ਸਕਦੇ ਹੋ। ਤੁਹਾਨੂੰ ਕੋਈ ਪੌੜੀਆਂ ਨਹੀਂ ਚੜ੍ਹਨੀਆਂ ਪੈਣਗੀਆਂ ਤੇ ਉੱਪਰ ਜਾ ਕੇ ਜਿਹੜੀਆਂ ਤੁਸੀਂ ਸੇਵਾਵਾਂ ਤੇ ਜਿਹੜੀ ਹੈ ਉਹ ਲੈ ਸਕਦੇ ਹੋ, ਸੁੱਖ ਲੈ ਸਕਦੇ ਹੋ ਸੇਵਾਵਾਂ ਦਾ। ਤਾਂ ਇੱਕ ਵਾਰ ਤੁਹਾਨੂੰ passport office ਦੀਆਂ ਤਸਵੀਰਾਂ ਵੀ ਦਿਖਾਵਾਂਗੇ।
ਵੀ ਅ, ਕਿਸ ਤਰੀਕੇ ਨਾਲ ਜਿਹੜਾ ਕਿ ਇੱਥੇ ਆਪਰੇਸ਼ਨ ਸਾਰਾ ਸ- ਚੱਲਦਾ ਪਿਆ, ਕਿਸ ਤਰੀਕੇ ਨਾਲ ਸਾਰੀ ਗੇਟ ਰਿਹਾ। ਤਾਂ ਲੋਕ ਜਿਹੜੇ ਨੇ ਇੱਥੇ ਪਹੁੰਚਣਾ ਇਸ ਸਮੇਂ ਸ਼ੁਰੂ ਹੋ ਚੁੱਕੇ ਹੋਏ ਨੇ। ਤਸਵੀਰਾਂ ਤੁਹਾਨੂੰ ਇੱਕ ਵਾਰ ਅੱਗੇ ਚੱਲ ਕੇ ਜ਼ਰੂਰ ਦਿਖਾਵਾਂਗੇ ਵੀ ਅ, ਕਿਸ ਤਰੀਕੇ ਨਾਲ ਇਹ ਤਸਵੀਰਾਂ ਨੇ passport office ਦੀਆਂ, ਜਿੱਥੇ ਹੁਣ ਲੋਕ ਆਉਣਾ ਸ਼ੁਰੂ ਹੋ ਚੁੱਕੇ ਨੇ। ਤਾਂ ਤੁਹਾਨੂੰ ਇੱਕ ਚੀਜ਼ ਅ, ਹੋਰ ਵੀ ਦੱਸ ਦੇਣੀ ਚਾਹਾਂਗੇ ਕਿ ਜਿਹੜਾ ਪੁਰਾਣਾ passport office ਸੀਗਾ, ਉਹ ਪ੍ਰੋਪਰ ਤਰੀਕੇ ਨਾਲ ਬੰਦ ਹੋ ਚੁੱਕਿਆ ਹੋਇਆ ਤੇ ਲੁਧਿਆਣੇ ਦੇ ਵਿੱਚ ਇਸ ਸਮੇਂ ਸਿਰਫ ਇੱਕ ਹੀ passport office ਜਿਹੜਾ ਕਿ ਗਲੋਬਲ ਬਿਜ਼ਨਸ ਪਾਰਕ ਦੇ ਵਿੱਚ ਬਣਿਆ ਹੈ। ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰ ਜ਼ਰੂਰ ਦਿਖਾਵਾਂਗੇ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਨਵੇਂ passport office ਆਏ ਹੋ ਜੀ, ਕਿਸ ਤਰੀਕੇ ਦਾ ਲੱਗਿਆ?
ਨਹੀਂ, ਬਹੁਤ ਵਧੀਆ ਕੰਮ ਚੱਲਦਾ ਜੀ।
ਹੂੰ।
ਬਹੁਤ ਵਧੀਆ ਢੰਗ ਤਰੀਕੇ ਨਾਲ ਕੰਮ ਚੱਲਦਾ ਹੈ।
ਹੂੰ ਹੂੰ ਤੁਸੀਂ ਪਹਿਲਾਂ ਪੁਰਾਣੇ ਆਫਿਸ ਵੀ ਗਏ ਹੋਵੋਗੇ passport office, ਉਹਦੇ ਤੋਂ ਅ, ਇਹ ਵਧੀਆ ਲੱਗਿਆ ਕਿ ਕਿਸ ਤਰੀਕੇ ਨਾਲ?
ਬਹੁਤ ਵਧੀਆ ਸਹੂਲਤ ਹੈ, ਬਹੁਤ ਠੀਕ ਠਾਕ ਵਧੀਆ। ਨਹੀਂ, ਬਹੁਤ ਵਧੀਆ ਜੀ, ਉੱਥੋਂ ਨਾਲੋਂ ਬਹੁਤ ਵਧੀਆ ਜੀ। ਹਾਂ, ਸਾਰਾ ਕੁਝ ਬਹੁਤ ਵਧੀਆ ਜੀ, ਚ- ਚੜ੍ਹਦੀ ਕਲਾ ਜੀ, ਬਹੁਤ ਵਧੀਆ ਜੀ।
ਪਾਰਕਿੰਗ ਵਗੈਰਾ ਸਾਰਾ ਕੁਝ ਹੈਗਾ? ਆ ਲੱਭਣਾ ਸੌਖਾ ਸੀਗਾ ਇਹ?
ਤੇ ਹੁਣ ਤਾਂ ਸੌਖਾ ਹੀ ਹੈ ਜੀ।
ਹੁਣ ਹੁਣ ਸੌਖਾ ਜਦੋਂ ਪਤਾ ਲੱਗ ਗਿਆ।
ਹੁਣ ਸੌਖਾ ਹੋ ਗਿਆ ਜਦੋਂ ਪਤਾ ਲੱਗ ਗਿਆ ਜੀ, ਹਾਂ।
ਠੀਕ ਬਾਈ ਜੀ, ਇੱਥੇ ਆਏ ਹੋ ਨਵੇਂ ਪਾਸਪੋਰਟ ਆਫਿਸਰ, ਕਿਸ ਤਰੀਕੇ ਦਾ ਲੱਗਿਆ ਜੀ ਇੱਥੇ ਆ ਕੇ?
ਬਹੁਤ ਵਧੀਆ ਲੱਗਿਆ ਸਰ। ਪਹਿਲਾਂ ਬੱਸ ਸਟੈਂਡ ਸੀਗੇ ਅਤੇ ਉਸ ਤੋਂ ਬਾਅਦ ਇੱਧਰ ਆਇਆ ਜੀ ਅਤੇ ਮੇਰੀ ਪਹਿਲਾਂ ਅਪੁਆਇੰਟਮੈਂਟ ਸੀਗੀ, ਦੁਬਾਰੇ ਉਰੇ ਆਈ ਹੈ ਜੀ।
ਹੂੰ ਹੂੰ।
ਹਾਂਜੀ।
ਤੇ ਉੱਥੇ ਅ, ਇੱਥੇ ਕਿੰਨਾ ਕੁ ਫਰਕ ਦੇਖਣ ਨੂੰ ਮਿਲਿਆ? ਕਿਉਂਕਿ ਉੱਥੇ ਕਾਫੀ ਭੀੜ ਹੁੰਦੀ ਸੀਗੀ ਤੇ ਅ, ਨਾ ਪਾਰਕਿੰਗ ਸੀਗੀ ਤੇ ਨਾ ਕੋਈ ਫੈਸਿਲਿਟੀ ਸੀਗੀ ਉੱਥੇ।
ਹਾਂਜੀ ਸਰ, ਇਹ ਚੀਜ਼ ਦਾ ਬਹੁਤ ਵਧੀਆ ਲੱਗਿਆ ਵੀ ਇਹਨਾਂ ਦਾ ਜਿਹੜਾ ਪਾਰਕਿੰਗ ਹੈ ਉੱਥੇ ਔਰ ਉੱਥੇ ਮਤਲਬ ਜਿਹੜਾ ਰਸ਼ ਵਗੈਰਾ ਰਹਿੰਦਾ ਸੀਗਾ, ਜਿਵੇਂ ਮਤਲਬ ਟਰੈਫਿਕ ਰਹਿੰਦੀ ਸੀਗੀ, ਇੱਥੇ ਮਤਲਬ ਨਾਲੋਂ ਪਾਰਕਿੰਗ ਵੀ ਹੈਗੀ ਅਤੇ ਨਾਲੇ ਵਧੀਆ ਸਰ ਰੋਡ ਹੈ। ਬਹੁਤ ਵਧੀਆ ਲੱਗਿਆ ਜੀ।
ਅਪਾਇੰਟਮੈਂਟ ਸੀਗੀ, ਹੋ ਗਿਆ ਕੰਮ ਡਨ ਹੋ ਗਿਆ?
ਹਾਂਜੀ, ਸਹੀ ਹੋ ਗਿਆ ਜੀ, ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਹੋ ਗਿਆ ਜੀ।
Very good complex. Uh, all staff are very commended, uh, quality commended or helpful, supporting all staff. No, no problem at all. Um, my I have come here.
no.
Uh, ਮੈਂ ਇੱਥੇ ਆਇਆ ਸੀ ਆਪਣਾ ਪਾਸਪੋਰਟ ਰੀਨਿਊਅਲ ਕਰਾਉਣ ਔਰ ਮੇਰਾ ਹੋ ਚੁ- ਹੋ ਗਿਆ ਅਹ, ਆ- ਸਾਰਾ ਕੁਝ ਹੋ ਕੇ ਮੈਂ ਹੁਣ ਵਾਪਸ ਆ ਰਿਹਾ। All staff are accommodated.
Sir, ਕਿੰਨਾ ਕੁ ਵਧੀਆ ਲੱਗਿਆ? ਤੁਸੀਂ ਪਹਿਲਾਂ ਦੂਜੇ passport office ਵੀ ਗਏ ਹੋਵੋਗੇ, ਜਿਹੜਾ ਪੁਰਾਣਾ ਸੀਗਾ ਉਹਦੇ ਬਦਲੇ ਇਹ ਕਿੰਨਾ ਕੁ ਵਧੀਆ ਲੱਗਿਆ?
This is this is much better, um, far far better, far far better. That that complex is very uh, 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 suffocated ਔਰ ਮਤਲਬ ਕਿ ਬਹੁਤ ਛੋਟਾ ਸੀ ਔਰ ਪਬਲਿਕ ਬੜੀ ਹਰਾਸ ਹੁੰਦੀ ਸੀ ਔਰ ਇੱਥੇ ਕੋਈ ਪ੍ਰੋਬਲਮ ਨਹੀਂ।
ਇੱਥੇ ਵਧੀਆ ਲੱਗਿਆ?
ਹਾਂ, ਮੈਨੂੰ ਬਹੁਤ ਵਧੀਆ ਲੱਗਿਆ ਔਰ ਵਰਚੁਅਲੀ ਵਧੀਆ, ਵਰਚੁਅਲੀ ਵਧੀਆ। ਔਰ ਇਹ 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 ਬਹੁਤ ਅੱਛਾ ਹੋਇਆ ਜਿਹੜਾ ਇੱਥੇ ਆ ਗਿਆ। ਇੱਥੇ ਅਕੋਮੋਡੇਸ਼ਨ ਬੜੀ ਹੈ ਜੀ, ਕੋਈ ਪ੍ਰੋਬਲਮ ਨਹੀਂ ਕਾਰ ਪਾਰਕਿੰਗ ਦੀ, ਹੋਰ ਕੋਈ ਪ੍ਰੋਬਲਮ ਨਹੀਂ। ਉੱਪਰ ਵੀ ਆ, ਬਾਕੀ ਵੀਲ ਚੇਅਰ ਵਾਲੇ ਬੜੇ ਹੈਲਪਫੁਲ ਨੇ। ਇਹ ਇਹ ਦੇਖੋ, ਮੈਨੂੰ ਅ, ਆਪਣਾ ਸਾਰਾ ਉੱਥੇ ਗਾਈਡ ਕੀਤਾ ਇਹਨਾਂ ਨੇ, ਮੇਰਾ ਨਾਲ ਮੇਰੇ ਨਾਲ ਕੋਆਪਰੇਟ ਕੀਤਾ ਔਰ ਹੈਲਪ ਹੈਲਪ ਕੀਤਾ।
ਲੈ ਕੇ ਲੈ ਕੇ ਆਏ। ਠੀਕ, thank you.
I am very thankful to all, to also.